ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਤੇ ਉਹਨਾਂ ਨੇ ਵੀ ਕਿਹਾ ਵੀ ਤੇਰਾ ਭਾਣਾ ਮੀਠਾ ਲਾਗੇ। ਤੇ ਉਹਨਾਂ ਨੂੰ ਦੁੱਖ ਹੋਇਆ ਨਹੀਂ ਹੋਇਆ? ਜਿਹੜੇ ਆਰਿਆਂ ਨਾਲ ਕਟਾਏ ਗਏ। ਇਹ ਸਭ ਉਹ ਲੋਕ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਪ੍ਰੇਮ ਲੱਗਿਆ ਸੀਗਾ, ਜਿਹੜੇ ਸ਼ਬਦ ਦੇ ਵਿੱਚ ਹਮੇਸ਼ਾ ਲੀਨ ਰਹਿੰਦੇ ਸੀ, ਜਿਨ੍ਹਾਂ ਦਾ ਧਿਆਨ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਵੱਲ ਰਹਿੰਦਾ ਸੀਗਾ। ਤੇ ਮੁਕਤੀ ਉਹਨਾਂ ਦਾ ਇੱਕ ਮਾਤਰ ਲਕਸ਼ਯ ਸੀਗਾ, ਮੰਜ਼ਲ। ਜਿਸ ਤਰ੍ਹਾਂ ਬਾਣੀ 'ਚ ਲਿਖਿਆ ਨਾ ਵੀ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ, ਵੀ ਇਹ ਜਿਹੜਾ ਇਨਸਾਨੀ ਚੋਲਾ ਹੈ, ਇਹ ਬੜਾ ਮਹਿੰਗਾ ਚੋਲਾ ਹੈ। ਬੜੇ ਕਰਮਾਂ ਦੇ ਕਰਕੇ, ਬੜੇ ਗੁਰੂ ਦੀ ਕਿਰਪਾ ਹੋਈ, ਬੜੇ ਤੇਰੇ ਕਰਮ ਜਾਗੇ ਤੇ ਫਿਰ ਤੈਨੂੰ ਇਹ ਇਨਸਾਨੀ ਚੋਲਾ ਮਿਲਿਆ ਵੀ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਤੇ ਜਦੋਂ ਉਸ ਵਾਹਿਗੁਰੂ ਦੀ ਨਜ਼ਰ ਮਿਹਰ ਹੋਣੀ ਆ ਨਾ, ਤੇ ਤੈਨੂੰ ਮੁਕਤੀ ਦਾ ਦਵਾਰ ਮਿਲ ਜਾਣਾ। ਇਹ ਆਣ ਜਾਣ ਤੋਂ ਛੁਟਕਾਰਾ ਹੋਇਆ ਨਾ, ਚੁਰਾਸੀ ਦੇ ਗੇੜ ਵਿੱਚੋਂ ਤੂੰ ਨਿਕਲ ਜਾਣਾ।